ਲੈ ਜਾ।
ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਤੁਹਾਡੇ ਲਈ ਨਵੇਂ ਆਰ ਕੰਡੀ ਦੇ ਸਟੱਫ ਦੇ ਉੱਪਰ ਜਿਹੜੇ ਨਵੇਂ ਪ੍ਰਿੰਟਾਂ ਦੀ ਵੀਡੀਓ ਲੈ ਕੇ ਆਏ ਆਂਗੇ। ਬਹੁਤ ਸੋਹਣੀ ਸੋਹਣੀ ਪ੍ਰਿੰਟਿੰਗ ਆ ਜੀ। ਪਹਿਲਾਂ ਮੈਂ ਵਧਾਈ ਦਿੰਦੀ ਹਾਂ ਜੀ, ਅੱਜ ਜਿਹੜਾ ਆਪਾਂ ਲੱਕੀ ਡਰਾਅ ਕੱਢਿਆ ਸੀ, ਜਿਹੜੀਆਂ ਜਿਹੜੀਆਂ ਮੇਰੇ ਭੈਣਾਂ ਨੂੰ ਇਨਾਮ ਨਿਕਲੇ ਨੇ, ਉਹਨਾਂ ਨੂੰ ਵਧਾਈ ਹੋਵੇ ਜੀ। ਆਪਣੇ ਨਾਲ ਜੁੜੇ ਰਹੋ ਜੀ। ਆਪਾਂ ਅੱਗੇ ਵਾਸਤੇ ਕੋਈ ਨਵੀਂ ਸਕੀਮ ਲਾਵਾਂਗੇ ਵੀ ਆਪਾਂ ਸਾਰਿਆਂ ਨੂੰ, ਜਿਹੜੇ ਆਪਾਂ ਤੋਂ ਦਸ ਹਜ਼ਾਰ ਪਲੱਸ ਦੀ ਸ਼ਾਪਿੰਗ ਕਰਨਗੇ, ਸਾਰਿਆਂ ਨੂੰ ਹੀ ਆਪਾਂ ਕੋਈ ਨਾ ਕੋਈ ਗਿਫਟ ਦਿਆ ਕਰੀਏ ਤੇ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਇਨਾਮ ਕੱਢੀਏ। ਚਲੋ ਅੱਜ ਛੇ ਕੱਢੇ ਸੀ, ਅਗਲੀ ਵਾਰ ਦਸ ਕੱਢਾਂਗੇ, ਉਸ ਤੋਂ ਬਾਅਦ ਵੀਹ ਕੱਢਾਂਗੇ। ਇਹ ਸਾਰਾ ਕੁਝ ਤੁਹਾਡੇ ਹੀ ਸਹਿਯੋਗ ਦੇ ਨਾਲ ਹੋਣਾ। ਇਸ ਕਰਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਆਪਾਂ ਤੋਂ ਜਿਹੜੀ ਸੂਟਾਂ ਦੀ ਖਰੀਦਦਾਰੀ ਹੈ ਜੀ, ਉਹ ਕਰਿਓ। ਲਓ ਜੀ, ਆਪਾਂ ਪ੍ਰਿੰਟ ਦਿਖਾਉਣੇ ਆ। ਪਹਿਲਾ ਹੀ ਪ੍ਰਿੰਟ ਆ ਜਿਹੜਾ ਬਹੁਤ ਸੋਹਣਾ ਗਾ, ਆਰ ਕੰਡੀ ਦੇ ਸਟੱਫ ਦੇ ਉੱਪਰ ਕਾਟਨ ਦੀ ਬਾਟਮ ਹੈ ਇਹਦੇ ਨਾਲ ਸੈਲਫ ਦੇ ਵਿੱਚ। ਦੇਖੋ, ਕਾਟਨ ਦੀ ਸੈਲਫ ਦੇ ਵਿੱਚ ਬਾਟਮ ਆ ਗਈ। ਆ ਲਓ ਜੀ, ਅਗਲੇ ਪ੍ਰਿੰਟ ਦੀ ਤੁਸੀਂ ਜਿਹੜੀ ਬਾਟਮ ਆ ਉਹ ਦੇਖ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਇਹ ਤੁਸੀਂ ਪ੍ਰਿੰਟ ਦੇਖ ਸਕਦੇ ਹੋ ਸ਼ਰਟ ਦਾ, ਗ੍ਰੇ ਕਲਰ ਹੈ ਜੀ। ਪ੍ਰਿੰਟ ਬਹੁਤ ਸੋਹਣਾ, ਬਹੁਤ ਹੀ ਸੋਹਣਾ। ਇਹ ਵਾਲੀ ਇਹਦੇ ਨਾਲ ਬਾਟਮ ਰਹਿਣ ਵਾਲੀ ਆ, ਤੁਸੀਂ ਕਟਾ ਸਕਦੇ ਹੋ। ਢਾਈ ਢਾਈ ਮੀਟਰ ਦੀ ਕੱਟ ਹੈ ਜੀ, ਆਰ ਕੰਡੀ ਦਾ ਸਟੱਫ ਹੈ। ਆ ਲਓ ਜੀ, ਬਹੁਤ ਸੋਹਣਾ ਜਿਹੜਾ ਇਹਦਾ ਕਲਰ ਹੈਗਾ। ਆਪਾਂ ਇੱਕ ਪੀਸ ਹੀ ਖੋਲਿਆ ਜੀ ਇਸ ਤੋਂ ਪਹਿਲਾਂ ਤੇ ਆਪਣੇ ਕੋਲ ਬਰਨਾਲੇ ਤੋਂ ਕਸਟਮਰ ਆਏ ਸੀ, ਉਹ ਇੱਕ ਸੂਟ ਜਿਹੜਾ ਆਪਾਂ ਕਲਰ ਖੋਲਿਆ ਉਹੀ ਕਲਰ ਲੈ ਗਏ ਜੀ। ਆ ਲਓ ਜੀ, ਫਰੋਜ਼ੀ ਕਲਰ ਆ ਗਿਆ। ਕੁਛ ਮੇਰੀਆਂ ਭੈਣਾਂ ਦਾ ਫੇਵਰੇਟ ਹੁੰਦਾ ਜੀ ਫਰੋਜ਼ੀ ਕਲਰ, ਉਹ ਇਹ ਫਰੋਜ਼ੀ ਕਲਰ ਲੈ ਸਕਦੀਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ। ਅਗਲੇ ਲੱਕੀ ਡਰਾਅ ਦੇ ਵਿੱਚ ਨਾਮ ਪਾਉਣ ਲਈ ਕਮੈਂਟ ਕਰੋ ਤੇ ਆਪਣੇ ਤੋਂ ਜਿਹੜੀ ਸੂਟਾਂ ਦੀ ਆ ਉਹ ਖਰੀਦਦਾਰੀ ਕਰੋ ਜੀ। ਬਲੂ ਕਲਰ ਆ ਗਿਆ ਜੀ, ਫਲਾਵਰ ਬਹੁਤ ਸੋਹਣੇ। ਆ ਲਓ ਜੀ, ਮਹਿੰਦੀ ਸ਼ੇਡ ਆਪਾਂ ਪਹਿਲਾਂ ਖੋਲਿਆ ਸੀ। ਦੋ ਸੂਟ ਹੁੰਦੇ ਨੇ ਜੀ ਇਹ, ਇੱਕ ਸੂਟ ਮਿੰਟੋ ਮਿੰਟੀ ਆਪਣੇ ਬਰਨਾਲੇ ਤੋਂ ਕਸਟਮਰ ਆਉਂਦੇ ਨੇ ਜੀ, ਉਹ ਲੈ ਗਏ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। Thank you, bye bye. ਤੇ ਕਮੈਂਟ ਕਰ ਦਿਆ ਕਰੋ ਮੇਰੀਆਂ ਭੈਣਾਂ, ਬਹੁਤ ਘੱਟ ਕਮੈਂਟ ਆਉਂਦੇ ਨੇ ਜੀ ਤੁਹਾਡੇ। Thank you.